ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਕਿਨੈ ਨਾ ਦੂਤਰ ਭਾਖੇ। ਜਿਨ ਕੈ ਮਨ ਸਾਚਾ ਵਿਸਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਏਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਪਰਮ ਸਨਮਾਨ ਤੇ ਸਤਿਕਾਰ ਜੋ ਗੁਰੂ ਖਾਲਸਾ ਗੁਰੂ ਪਿਆਰੀ ਸਾਧ ਸੰਗਤ ਜੀਓ ਆਓ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੂੰ ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ, ਅੰਮ੍ਰਿਤ ਵੇਲੇ Gurbani ਨਾਲ ਜੁੜਨ ਦਾ ਵਡਭਾਗੀ ਸਮਾਂ ਪ੍ਰਾਪਤ ਹੋਇਆ, ਉਹਨਾਂ ਦੇ ਵੱਡੇ ਭਾਗ ਹਨ। ਸਤਿਗੁਰੂ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਸਭ ਨੂੰ ਪਹਿਲਾਂ ਆਪਣੀ ਹਾਜ਼ਰੀ ਲਵਾਈਏ, ਰਸਨਾ ਦੀ ਪਵਿੱਤਰਤਾ ਲਈ, ਮਨ ਦੀ ਇਕਾਗਰਤਾ ਲਈ। ਸਮੂਹ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਅਪਾਰ ਬਖਸ਼ਿਸ਼ ਕਰਦੇ ਹਨ ਆਪਣੇ ਗੁਰਮੁਖਾਂ ਪਿਆਰਿਆਂ ਤੇ।
ਜਿਹਦਾ ਵੀ ਮਨ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜ ਗਿਆ, ਉਹਦੇ ਮਨ ਦੇ ਮਨੋਰਥ, ਮਨ ਦੀਆਂ ਭਾਵਨਾਵਾਂ, ਮਨ ਦੀਆਂ ਚਿੰਤਾਵਾਂ ਸਾਰੀਆਂ ਪੂਰੀਆਂ ਹੋ ਜਾਂਦੀਆਂ ਹਨ। ਕਿਉਂਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਾਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜੋ ਅੱਜ ਦਾ ਵਿਸ਼ਾ ਹੈ ਉਹ ਇਹੀ ਹੈ ਕਿ ਮਨ ਦੇ ਮਨੋਰਥ, ਮਨ ਦੀਆਂ ਭਾਵਨਾਵਾਂ ਕਿਸ ਤਰ੍ਹਾਂ ਪੂਰੀਆਂ ਹੋਣ, ਕਿਵੇਂ ਪੂਰੀਆਂ ਹੋਣ ਸਾਡੀਆਂ ਮਨ ਦੀਆਂ ਮਨੋਕਾਮਨਾਵਾਂ। ਜਿਹਦੇ ਮਨ ਦੀ ਮਨੋਕਾਮਨਾ ਪੂਰੀ ਹੋ ਜਾਵੇ ਤੇ ਆਪਣੇ ਆਪ ਨੂੰ ਵਡਭਾਗੀ ਸਮਝਦਾ ਵੀ ਮੇਰੇ ਮਨ ਦੀ ਇਹ ਇੱਛਾ ਸੀ ਵੀ ਇਹ ਪੂਰੀ ਹੋ ਗਈ। ਉਹ ਫਿਰ ਖੁਸ਼ੀ ਮਨਾਉਂਦਾ ਹੈ ਵੀ ਮੇਰੇ ਮਨ ਦੀ ਇਹ ਇੱਛਾ ਸੀ, ਮੇਰੇ ਮਨ 'ਚ ਇਹ ਖਿਆਲ ਸੀ ਤੇ ਵਾਹਿਗੁਰੂ ਨੇ ਪੂਰਾ ਕਰ ਦਿੱਤਾ। ਤੇ ਕਈ ਵਾਰ ਮਨ 'ਚ ਇੱਛਾ ਹੋਵੇ ਤੇ ਉਹ ਪੂਰੀ ਹੋ ਜਾਵੇ ਤੇ ਫਿਰ ਹੰਕਾਰ ਵੀ ਹੋ ਜਾਂਦਾ ਹੈ ਵੀ ਮੈਂ ਸੋਚਿਆ ਸੀ ਤੇ ਹੋ ਗਿਆ। ਪਰ ਸਤਿਗੁਰੂ ਜੀ Gurbani ਅੰਦਰ ਕਹਿੰਦੇ ਵੀ ਕਰਨ ਕਰਾਉਣ ਵਾਲਾ ਸਭ ਕੁਝ ਪਰਮੇਸ਼ਰ ਹੈ, ਸਾਰਾ ਕੁਝ ਵਾਹਿਗੁਰੂ ਕਰਦਾ ਹੈ, ਉਹਦੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਜੇ ਤੈਨੂੰ ਕੋਈ ਦਾਤ ਮਿਲੀ ਹੈ, ਇਹ ਨਾ ਸੋਚ ਵੀ ਮੇਰੇ ਮਨ ਦੀ ਇੱਛਾ ਸੀ ਤਾਂ ਮਿਲੀ ਹੈ। ਨਹੀਂ, ਵਾਹਿਗੁਰੂ ਦੀ ਮਰਜ਼ੀ ਸੀ, ਇਹ ਮਿਲਣੀ ਸੀ ਤਾਂ ਹੀ ਮਿਲੀ ਹੈ। ਜੇ ਨਾ ਉਹਦੀ ਮਰਜ਼ੀ ਹੁੰਦੀ ਤੇ ਨਹੀਂ ਸੀ ਮਿਲਣੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਤੂੰ ਵਾਹਿਗੁਰੂ ਨਾਲ ਜੁੜ ਜਾ, ਪਰਮੇਸ਼ਰ ਨਾਲ ਜੁੜ ਜਾ। ਉਹ ਵਾਹਿਗੁਰੂ ਫਿਰ ਸਾਰਾ ਕੁਝ ਕਰਨ ਕਰਾਵਣ ਹਾਰ ਪ੍ਰਭ ਸੁਆਮੀ, ਉਹ ਪਰਮੇਸ਼ਰ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹੈ। ਜਦੋਂ ਅਸੀਂ ਵਾਹਿਗੁਰੂ ਨੂੰ ਸਵਾਸ ਸਵਾਸ ਸਿਮਰਾਂਗੇ, ਉਹਦਾ ਸਿਮਰਨ ਕਰਾਂਗੇ, ਤੇ ਸਤਿਗੁਰੂ ਜੀ ਕਹਿੰਦੇ ਐਸੀ ਕੋਈ ਇੱਛਾ ਨਹੀਂ ਤੇਰੇ ਮਨ ਦੀ ਅਧੂਰੀ ਰਹਿ ਜਾਵੇ, ਉਹਨੇ ਸਾਰੀਆਂ ਹੀ ਪੂਰੀਆਂ ਕਰ ਦੇਣੀਆਂ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕਈ ਕਹਿੰਦੇ ਜੀ ਜੋ ਕਰਮਾਂ ਵਿੱਚ ਉਹ ਮਿਲਣਾ, ਜਿਹੜਾ ਨਹੀਂ ਕਰਮ ਵਿੱਚ ਉਹ ਨਹੀਂ ਮਿਲਣਾ। ਨਹੀਂ, ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਨੂੰ ਸਿਮਰ ਕੇ ਕਰਮ ਵੀ ਬਣ ਜਾਂਦੇ ਆ। ਪਰਮੇਸ਼ਰ ਦਾ ਸਿਮਰਨ ਕਰਕੇ ਨਵੇਂ ਭਾਗ ਬਣਦੇ ਆ, ਨਵੇਂ ਕਰਮ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ। ਜ਼ਿੰਦਗੀ ਵਿੱਚੋਂ ਹਨੇਰਾ ਖਤਮ ਹੋਣ ਲੱਗ ਜਾਂਦਾ ਵਾਹਿਗੁਰੂ ਨੂੰ ਸਿਮਰ ਕੇ। ਮਾੜੇ ਕਰਮਾਂ ਦਾ ਨਾਸ਼ ਤੇ ਚੰਗੇ ਕਰਮ ਉੱਗਣ ਲੱਗ ਜਾਂਦੇ ਆ ਵਾਹਿਗੁਰੂ ਨੂੰ ਸਿਮਰ ਕੇ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਜਨਮਾਂ ਜਨਮਾਂਤਰਾਂ ਦੀ ਜਿਹੜੀ ਸੁੱਤੀ ਪਈ ਕਿਸਮਤ, ਕਿਸੇ ਦੀ ਵੀ ਸੁੱਤੀ ਹੋਵੇ, ਮਾੜੇ ਕਰਮ ਇੰਨੇ ਹੋਣ ਕੋਈ ਅੰਤ ਨਾ ਹੋਵੇ। ਕੋਟ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ। ਮਾੜੇ ਕਰਮਾਂ ਨਾਲ ਭਰਿਆ ਪਿਆ ਹੋਵੇ, ਇੰਨੇ ਮਾੜੇ ਕਰਮ ਹੋਣ ਕਿ ਬਖਸ਼ਣ ਨੂੰ ਕੋਈ ਥਾਂ ਨਾ ਹੋਵੇ। ਸਤਿਗੁਰੂ ਜੀ ਕਹਿੰਦੇ ਉਹ ਵੀ ਬਖਸ਼ੇ ਜਾ ਸਕਦੇ ਆ ਨਾਮ ਸਿਮਰ ਕੇ।
ਨਾਮ ਨੂੰ ਸਿਮਰ ਕੇ ਉਹਨਾਂ ਦੇ ਵੀ ਚੰਗੇ ਕਰਮ ਪੈਦਾ ਹੋ ਸਕਦੇ। ਇਸ ਕਰਕੇ ਕੋਈ ਐਸੀ ਮਨ ਦੀ ਇੱਛਾ ਨਹੀਂ ਵੀ ਜਿਹੜੀ ਅਧੂਰੀ ਰਹਿ ਜਾਵੇ। ਵਾਹਿਗੁਰੂ ਨੂੰ ਸਿਮਰ ਕੇ ਤੂੰ ਉਹਨੂੰ ਆਪਣੇ ਗਲ ਦੇ ਵਿੱਚ ਵਸਾ ਤਾਂ ਸਹੀ, ਤੂੰ ਉਹਨੂੰ ਆਪਣੀ ਰਸਨਾ ਤੇ ਬਿਠਾ ਤਾਂ ਸਹੀ, ਉਹਦਾ ਸਿਮਰਨ ਕਰ ਤਾਂ ਸਹੀ। ਸਤਿਗੁਰੂ ਜੀ ਕਹਿੰਦੇ ਤੇਰੀਆਂ ਵੀ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣੀਆਂ, ਉਹਨੂੰ ਸਿਮਰ ਕੇ ਦੇਖ। ਅੱਜ ਦਾ ਜੋ ਵਿਸ਼ਾ ਹੈ, ਅੱਜ ਦਾ ਜਿਹੜਾ ਸ੍ਰੀ ਮੁਖਵਾਕ ਸ੍ਰੀ ਹੁਕਮਨਾਮਾ ਸਾਹਿਬ ਹੈ, ਸਤਿਗੁਰੂ ਜੀ ਇਸ ਵਿੱਚ ਇਸੇ ਤਰ੍ਹਾਂ ਦੇ ਹੁਕਮਨਾਮਾ ਸਾਹਿਬ ਸਾਨੂੰ ਉਪਦੇਸ਼ ਬਖਸ਼ ਰਹੇ ਹਨ। ਕਿਵੇਂ ਮਨ ਦੇ ਮਨੋਰਥ ਪੂਰੇ ਹੋਣ, ਕਿਵੇਂ ਸੰਸਾਰ ਦੀ ਭਿਆਨਕ ਜਿਹੜੀ ਅੱਗ ਹੈ ਇਹਦੇ ਤੋਂ ਬਚਿਆ ਜਾ ਸਕੇ, ਵਿਕਾਰਾਂ ਦੀ ਅੱਗ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ, ਵਿਸ਼ੇ ਵਿਕਾਰਾਂ ਦੀ ਅੱਗ, ਕਿਵੇਂ ਬਚਿਆ ਜਾਵੇ ਇਹਦੇ ਤੋਂ। ਇਹਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਲਾਟਾਂ ਉੱਠ ਰਹੀਆਂ ਹਨ, ਕਿਵੇਂ ਬਚਿਆ ਜਾਵੇ ਕਲਯੁਗ ਦੇ ਭਿਆਨਕ ਸਮੇਂ ਤੋਂ। ਤੇ ਸਤਿਗੁਰੂ ਜੀ ਅੱਜ ਸਾਨੂੰ ਤਰੀਕਾ ਦੱਸਦੇ ਹਨ। ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ। ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਹੈ। ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹੈ, ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰ ਰਹੇ ਹਨ 677 ਪਵਿੱਤਰ ਅੰਗ ਤੇ। ਸਤਿਗੁਰੂ ਦੀ Gurbani ਸੁਸ਼ੋਭਿਤ ਹੈ। ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਮਨੋਰਥ ਜਿਵੇਂ ਆਪਾਂ ਵਿਚਾਰ ਕਰ ਰਹੇ ਸੀ, ਸਗਲ ਦਾ ਅਰਥ ਹੈ ਸਾਰੇ, ਮਨੋਰਥ ਦਾ ਅਰਥ ਹੈ ਮੁਰਾਦਾਂ ਕਹਿ ਲਈਏ, ਮਨੋਕਾਮਨਾ ਕਹਿ ਲਈਏ, ਮਨ ਦੀ ਇੱਛਾ ਕਹਿ ਲਈਏ, ਮਨ ਦੀ ਭਾਵਨਾ, ਜਿਹੜਾ ਮਨ ਵਿੱਚ ਸੋਚਿਆ। ਕਿਉਂਕਿ ਬੰਦੇ ਦੇ ਹਰ ਵੇਲੇ ਹਰ ਦਮ ਕੁਝ ਨਾ ਕੁਝ ਅੰਦਰ ਚੱਲਦਾ ਹੀ ਰਹਿੰਦਾ ਹੈ। ਮੇਰਾ ਕੁਝ ਬਣ ਜਾਵੇ, ਮੇਰਿਆਂ ਦਾ ਕੁਝ ਬਣ ਜਾਵੇ, ਮੇਰੇ ਬੱਚਿਆਂ ਦਾ ਕੁਝ ਬਣ ਜਾਵੇ, ਮੇਰੇ ਪਰਿਵਾਰ ਦਾ ਕੁਝ ਬਣ ਜਾਵੇ, ਮੈਨੂੰ ਆਹ ਦਾਤ ਚਾਹੀਦੀ ਹੈ, ਮੇਰੇ ਬੱਚਿਆਂ ਵਾਸਤੇ ਆਹ ਦਾਤ ਚਾਹੀਦੀ ਹੈ, ਮੇਰੇ ਪਰਿਵਾਰ ਵਾਸਤੇ ਆਹ ਦਾਤ ਚਾਹੀਦੀ ਹੈ। ਬੰਦੇ ਦੇ ਅੰਦਰ ਹਮੇਸ਼ਾ ਹੀ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ ਹੈ। ਕੋਈ ਐਸਾ ਇਨਸਾਨ ਨਹੀਂ ਕਹਿ ਸਕਦੇ ਧਰਤੀ ਤੇ ਵੀ ਜਿਹਦੀਆਂ ਇੱਛਾ ਹੀ ਪੂਰੀਆਂ ਹੋ ਗਈਆਂ ਸਾਰੀਆਂ, ਸਾਰੇ ਮਨੋਰਥ, ਕੋਈ ਇੱਛਾ ਹੀ ਨਹੀਂ ਉਹਦੇ ਅੰਦਰ। ਸਤਿਗੁਰੂ ਜੀ ਕਹਿੰਦੇ ਸਗਲ ਮਨੋਰਥ ਪ੍ਰਭ ਤੇ ਪਾਏ, ਪਰ ਜਿਹੜੀਆਂ ਤੇਰੀਆਂ ਭਾਵਨਾਵਾਂ ਹਨ, ਮਨ ਦੀਆਂ ਮਨੋਕਾਮਨਾਵਾਂ ਹਨ, ਉਹ ਕਿਹਦੇ ਤੋਂ ਪੂਰੀਆਂ ਹੋਣਗੀਆਂ? ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਪੂਰੀਆਂ ਨਹੀਂ ਕਰ ਸਕਦਾ। ਵਾਹਿਗੁਰੂ ਤੋਂ ਬਿਨਾਂ ਤੇਰੀਆਂ ਇੱਛਾਵਾਂ ਕੋਈ ਹੋਰ ਪੂਰੀਆਂ ਨਹੀਂ ਕਰ ਸਕਦਾ। ਸਗਲ ਮਨੋਰਥ, ਸਾਰੇ ਪ੍ਰਕਾਰ ਦੀਆਂ ਮਨ ਦੀਆਂ ਭਾਵਨਾਵਾਂ, ਮੁਰਾਦਾਂ ਵਾਹਿਗੁਰੂ ਤੋਂ ਹੀ ਪੂਰੀਆਂ ਹੋਣੀਆਂ। ਵਾਹਿਗੁਰੂ ਹੀ ਹੈ ਸਮਰੱਥ, ਕੇਵਲ ਵਾਹਿਗੁਰੂ ਪਰਮੇਸ਼ਰ ਜਿਹੜਾ ਸਾਡੀਆਂ ਸਾਰੀਆਂ ਭਾਵਨਾਵਾਂ ਪੂਰੀਆਂ ਕਰ ਸਕਦਾ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸੈ ਕਾਮ ਤੇਨਾ। ਸਤਿਗੁਰੂ ਚੌਥੇ ਪਾਤਸ਼ਾਹ ਜੀ ਕਹਿੰਦੇ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਉਹਨੂੰ ਸਿਮਰ ਕੇ ਇੱਕ ਤਾਂ ਮਨ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ, ਦੂਸਰਾ ਕੋਈ ਦੁੱਖ ਨਹੀਂ ਲੱਗਦਾ, ਤੀਸਰਾ ਇਸ ਸੰਸਾਰ ਤੇ ਸੁਖੀ ਵਸਦੇ ਹਾਂ, ਚੌਥਾ ਪਰਲੋਕ ਵਿੱਚ ਜਾ ਕੇ ਵੀ ਮੁਖ ਉਜਲਾ ਹੁੰਦਾ ਹੈ, ਸਾਰੇ ਰੋਗ ਕੱਟੇ ਜਾਂਦੇ ਆ। ਕਿੰਨੀ ਕੁ ਗਿਣਤੀ ਕਰੀਏ? ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ, ਤੋ ਠਾਕੁਰ ਊਚ ਭਗਵਾਨਾ। ਇਸ ਕਰਕੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਅੱਜ ਕਹਿੰਦੇ ਸਗਲ ਮਨੋਰਥ, ਸਾਰੀਆਂ ਮੁਰਾਦਾਂ ਮਨੋਕਾਮਨਾਵਾਂ ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਤੋਂ ਹੀ ਪੂਰੀਆਂ ਹੁੰਦੀਆਂ ਹਨ। ਪਰਮੇਸ਼ਰ ਵਾਹਿਗੁਰੂ ਦਾ ਸਿਮਰਨ ਕਰ, ਉਹਨੂੰ ਅੰਦਰ ਵਸਾ। ਤੇ ਸਤਿਗੁਰੂ ਜੀ ਕਹਿੰਦੇ ਅੱਗੇ ਉਚਾਰਨ ਕਰਦੇ ਹਨ, ਕੰਠ ਲਾਏ ਪ੍ਰਭ ਰਾਖੇ। ਕੰਠ ਕਹਿੰਦੇ ਗਲ ਨਾਲ। ਸਤਿਗੁਰੂ ਜੀ ਕਹਿੰਦੇ ਤੂੰ ਆਪਣੇ ਗਲ ਵਿੱਚ ਉਹਦਾ ਨਾਮ ਸਿਮਰਨ ਹਮੇਸ਼ਾ ਵਸਾਈ ਰੱਖ, ਉਸ ਵਾਹਿਗੁਰੂ ਨੇ ਤੈਨੂੰ ਆਪਣੇ ਗਲ ਨਾਲ ਲਾਈ ਰੱਖਣਾ। ਦੇਖੋ ਕੰਠ ਗਲ, ਤੇ ਸਤਿਗੁਰੂ ਜੀ ਕਹਿੰਦੇ ਆਪਣੇ ਗਲ ਦੇ ਵਿੱਚ ਕੋਈ ਐਸਾ ਬਚਨ ਨਾ ਆਉਣ ਦੇ ਜਿਹੜਾ ਵਾਹਿਗੁਰੂ ਨੂੰ ਭਾਉਂਦਾ ਨਾ ਹੋਵੇ। ਇਸ ਜੀਭ ਤੋਂ ਐਸਾ ਕੋਈ ਬਚਨ ਬੋਲ ਨਾ ਬੋਲ ਜਿਹੜਾ ਵਾਹਿਗੁਰੂ ਨੂੰ ਭਾਉਂਦਾ ਨਾ ਹੋਵੇ। ਸਤਿਗੁਰੂ ਜੀ ਕਹਿੰਦੇ ਹਮੇਸ਼ਾ ਇਸ ਜੀਭ ਤੋਂ ਵਾਹਿਗੁਰੂ ਦਾ ਸਿਮਰਨ ਹੀ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਹੀ ਕਰਿਆ ਕਰ, ਸਿਮਰਨ ਹੀ ਕਰਿਆ ਕਰ, ਉਹਦਾ ਨਾਮ ਹੀ ਜਪਿਆ ਕਰ। ਕੋਈ ਐਸਾ ਬੋਲ ਨਾ ਬੋਲਿਆ ਕਰ ਜਿਹੜਾ ਵਾਹਿਗੁਰੂ ਨੂੰ ਨਾ ਭਾਉਂਦਾ ਹੋਵੇ। ਗੰਦ ਮੰਦ ਨਾ ਬੋਲਿਆ ਕਰ, ਕੋਈ ਐਸਾ ਬਚਨ ਮੁਖ ਚੋਂ ਨਾ ਬੋਲਿਆ ਕਰ ਜਿਹੜਾ ਵਾਹਿਗੁਰੂ ਨੂੰ ਨਾ ਭਾਉਂਦਾ ਹੋਵੇ। ਸਤਿਗੁਰੂ ਨੂੰ ਹਮੇਸ਼ਾ ਗਲ ਦੇ ਵਿੱਚ ਵਸਾਈ ਰੱਖ, ਗਲ ਦਾ ਹਾਰ, ਗਲ ਦਾ ਸ਼ਿੰਗਾਰ ਬਣਾ ਲੈ ਪਰਮੇਸ਼ਰ ਦੇ ਨਾਮ ਨੂੰ। ਸਤਿਗੁਰੂ ਜੀ ਕਹਿੰਦੇ ਗਲ ਨਾਲ ਲਾ ਕੇ ਰੱਖ ਉਸ ਮਾਲਕ ਦਾ ਜਿਹੜਾ ਸ਼ਬਦ ਹੈ ਉਹਨੂੰ ਗਲ ਦੇ ਵਿੱਚ ਵਸਾ ਕੇ ਰੱਖ, ਤੇ ਵਾਹਿਗੁਰੂ ਨੇ ਤੈਨੂੰ ਗਲ ਨਾਲ ਲਾਈ ਰੱਖਣਾ ਹੈ ਹਮੇਸ਼ਾ ਹੀ। ਸਤਿਗੁਰੂ ਜੀ ਕਹਿੰਦੇ ਕੰਠ ਲਾਏ ਪ੍ਰਭ ਰਾਖੇ, ਵਾਹਿਗੁਰੂ ਨੇ ਫਿਰ ਇੰਨੀ ਕਿਰਪਾ ਕਰਨੀ ਹੈ, ਰਹਿਮਤਾਂ ਕਰਨੀਆਂ। ਇੱਕ ਤਾਂ ਤੇਰੀਆਂ ਸਾਰੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਹੋ ਜਾਣੀਆਂ, ਦੂਸਰਾ ਵਾਹਿਗੁਰੂ ਨੇ ਸਾਨੂੰ ਗਲ ਨਾਲ ਲਾ ਲੈਣਾ ਜਦੋਂ ਅਸੀਂ ਉਹਦਾ ਸਿਮਰਨ ਕਰਾਂਗੇ, ਜਦੋਂ ਅਸੀਂ ਉਹਨੂੰ ਜਪਾਂਗੇ, ਉਹਨੇ ਸਾਡੀ ਹਮੇਸ਼ਾ ਰਾਖੀ ਕਰਨੀ ਹੈ। ਅੱਗੇ ਉਚਾਰਨ ਕਰਦੇ ਹਨ, ਸੰਸਾਰ ਸਾਗਰ ਮੈਂ ਜਲਨ ਨ ਦੀਨੇ, ਕਿਨੈ ਨ ਦੂਤਰ ਭਾਖੇ।
ਸੰਸਾਰ ਸਮੁੰਦਰ ਸਾਗਰ, ਸੰਸਾਰ ਸਾਗਰ ਮੈਂ ਜਲਣ ਨਾ ਦੀਨੇ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਸਾਗਰ ਕਹਿੰਦੇ ਸਮੁੰਦਰ ਨੂੰ। ਇਹ ਜਿਹੜਾ ਸੰਸਾਰ ਹੈ ਨਾ, ਇਹ ਸਾਗਰ ਦੀ ਨਿਆਈ ਹੈ, ਸਮੁੰਦਰ ਦੀ ਨਿਆਈ ਹੈ। ਜਿਵੇਂ ਸਮੁੰਦਰ ਦੇ ਵਿੱਚ ਉੱਚੀਆਂ ਉੱਚੀਆਂ ਲਹਿਰਾਂ ਉਤਪੰਨ ਹੁੰਦੀਆਂ, ਪੈਦਾ ਹੁੰਦੀਆਂ, ਐਡੀਆਂ ਐਡੀਆਂ ਉੱਚੀਆਂ ਲਹਿਰਾਂ ਕਈ ਵਾਰ ਪੈਦਾ ਹੁੰਦੀਆਂ, ਕਿਸ਼ਤੀਆਂ ਜਿਹੜੀਆਂ ਜਹਾਜ਼ ਜਾਂਦੇ ਉਹਨਾਂ ਨੂੰ ਵੀ ਡੋਬ ਦਿੰਦੀਆਂ ਹਨ। ਤੇ ਸਤਿਗੁਰੂ ਜੀ ਕਹਿੰਦੇ ਵੀ ਸੰਸਾਰ ਵੀ ਇੱਕ ਸਾਗਰ ਦੀ ਨਿਆਈ ਹੈ, ਇਹਦੇ ਵਿੱਚ ਵੀ ਉੱਚੀਆਂ ਉੱਚੀਆਂ ਲਹਿਰਾਂ ਆਉਂਦੀਆਂ, ਬੜੀਆਂ ਉੱਚੀਆਂ ਲੰਮੀਆਂ ਵੱਡੀਆਂ ਵੱਡੀਆਂ ਲਹਿਰਾਂ, ਕਾਮ ਕ੍ਰੋਧ ਲੋਭ ਹੰਕਾਰ ਦੀਆਂ ਲਹਿਰਾਂ, ਵਿਸ਼ੇ ਵਿਕਾਰਾਂ ਦੀਆਂ ਲਹਿਰਾਂ ਨੇ ਤੈਨੂੰ ਡੋਬ ਕੇ ਰੱਖ ਦੇਣਾ ਹੈ। ਸਤਿਗੁਰੂ ਜੀ ਕਹਿੰਦੇ ਇਹ ਅੱਗ ਦਾ ਸਮੁੰਦਰ ਵੀ ਕਿਹਾ ਹੈ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ, ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਤੋਰਾ। ਸਤਿਗੁਰੂ ਜੀ ਕਹਿੰਦੇ ਅੱਗ ਦਾ ਸਮੁੰਦਰ ਵੀ ਕਿਹਾ ਇਹਨੂੰ Gurbani ਦੇ ਵਿੱਚ, ਇਹਦੇ ਵਿੱਚ ਅੱਗ ਦੀਆਂ ਵੱਡੀਆਂ ਵੱਡੀਆਂ ਲਹਿਰਾਂ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਵਿੱਚ ਜਲਨ ਤੋਂ ਕਿਵੇਂ ਬਚੇਂਗਾ ਤੂੰ, ਜੇ ਤੇਰੇ ਕੋਲੇ ਪਰਮੇਸ਼ਰ ਦਾ ਨਾਮ ਰੂਪ ਜਹਾਜ਼ ਹੈ। ਸਤਿਗੁਰੂ ਜੀ ਅੱਜ ਕਹਿੰਦੇ ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਉਹਨਾਂ ਨੂੰ ਵਾਹਿਗੁਰੂ ਸੜਨ ਨਹੀਂ ਦਿੰਦਾ ਸੰਸਾਰ ਦੀ ਅੱਗ ਵਿੱਚ। ਕਿਨੈ ਨਾ ਦੂਤਰ ਭਾਖੇ। ਸਤਿਗੁਰੂ ਜੀ ਕਹਿੰਦੇ ਆ ਦੂਤਰ ਦਾ ਅਰਥ ਹੈ ਤਰ ਜਾਣਾ, ਸੰਸਾਰ ਤੋਂ ਤਰਨਾ ਸੌਖਾ ਹੋ ਜਾਣਾ। ਭਾਖਿਆ ਦਾ ਅਰਥ ਹੈ ਵਾਹਿਗੁਰੂ ਦੀ ਬਾਣੀ ਹਮੇਸ਼ਾ ਸੱਚ ਕਹਿੰਦੀ ਹੈ, ਜੋ ਉਚਾਰਨ ਕੀਤਾ Gurbani ਦੇ ਵਿੱਚ ਤਿੰਨ ਕਾਲ ਸੱਤ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਕੋਲ ਵਾਹਿਗੁਰੂ ਦਾ ਨਾਮ ਹੈ ਉਹ ਸੰਸਾਰ ਦੀ ਅੱਗ ਵਿੱਚ ਸੜਦੇ ਨਹੀਂ, ਇਹ ਸੰਸਾਰ ਦੀਆਂ ਲਹਿਰਾਂ ਵਿੱਚ ਡੁੱਬਦੇ ਨਹੀਂ, ਕਿਉਂਕਿ ਉਹਨਾਂ ਦੇ ਕੋਲ ਨਾਮ ਰੂਪ ਜਹਾਜ਼ ਹੈ। ਨਾਨਕ ਨਾਮ ਜਹਾਜ਼ ਹੈ ਚੜੇ ਸੋ ਤਰੇ ਪਾਰ। ਸਤਿਗੁਰੂ ਜੀ ਕਹਿੰਦੇ ਉਹ ਸੜਨ ਨਹੀਂ ਦਿੰਦਾ ਵਾਹਿਗੁਰੂ। ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਕਿਨੈ ਨਾ ਦੂਤਰ ਭਾਖੇ। ਉਹ ਡੁੱਬਣ ਨਹੀਂ ਦਿੰਦਾ ਵਾਹਿਗੁਰੂ, ਐਡਾ ਸਮਰੱਥ ਹੈ ਜਿਹਦੇ ਕੋਲੇ ਨਾਮ ਹੈ। ਸਤਿਗੁਰੂ ਜੀ ਕਹਿੰਦੇ ਸੰਸਾਰ ਤੋਂ ਤਰ ਜਾਂਦਾ ਹੈ। ਅੱਗੇ ਉਚਾਰਨ ਕਰਦੇ ਹਨ, ਜਿਨ ਕੈ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ ਰਹਾਉ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਦੇ ਮਨ ਵਿੱਚ ਗੁਰੂ ਪਰਮੇਸ਼ਰ ਵਾਸਤੇ ਅਟਲ ਸ਼ਰਧਾ ਹੈ, ਭਰੋਸਾ ਹੈ, ਵਿਸ਼ਵਾਸ ਹੈ, ਜਿਹਦੀ ਵਾਹਿਗੁਰੂ ਤੇ ਸ਼ਰਧਾ ਬਣ ਗਈ। ਸਤਿਗੁਰੂ ਜੀ ਕਹਿੰਦੇ ਜਿਨ ਕੈ ਮਨ ਸਾਚਾ ਵਿਸ਼ਵਾਸ, ਸੱਚਾ ਵਿਸ਼ਵਾਸ ਹੋਵੇ ਤੇਰੇ ਅੰਦਰ ਵਾਹਿਗੁਰੂ ਪ੍ਰਤੀ, ਪਰਮੇਸ਼ਰ ਤੇ ਪੂਰਨ ਭਰੋਸਾ ਹੋਵੇ, ਤੇ ਸਤਿਗੁਰੂ ਜੀ ਕਹਿੰਦੇ ਫਿਰ ਕਿਰਪਾ ਕੀ ਹੁੰਦੀ ਹੈ? ਪੇਖ ਪੇਖ ਸੁਆਮੀ ਕੀ ਸੋਭਾ। ਪੇਖ ਦਾ ਅਰਥ ਹੈ ਵੇਖ ਕੇ, ਤੱਕ ਕੇ ਪਰਮੇਸ਼ਰ ਦੀ ਸੋਭਾ। ਸੰਸਾਰ ਦੇ ਵਿੱਚ ਹੀ ਵਾਹਿਗੁਰੂ ਹਰ ਥਾਂ ਤੇ ਹਰ ਪਾਸੇ ਘਟ ਘਟ ਵਿੱਚ ਨਜ਼ਰ ਆਉਣ ਲੱਗ ਪੈਂਦਾ।
ਉਹਦੀ ਵਡਿਆਈ ਦਿਸਣ ਲੱਗ ਪੈਂਦੀ ਹੈ। ਆਨੰਦ ਸਦਾ ਉਲਾਸ। ਸਤਿਗੁਰੂ ਜੀ ਕਹਿੰਦੇ ਜਦੋਂ ਹਰ ਪਾਸੇ ਅਸੀਂ ਵਾਹਿਗੁਰੂ ਦੇ ਕੌਤਕ ਦੇਖਾਂਗੇ ਵੀ ਸਾਡੇ ਸੱਜੇ ਵੀ ਵਾਹਿਗੁਰੂ ਕੌਤਕ ਵਰਤਾ ਰਿਹਾ, ਖੱਬੇ ਵੀ, ਅੱਗੇ ਵੀ, ਪਿੱਛੇ ਵੀ, ਉੱਪਰ ਨੀਚੇ, ਸਾਰੇ ਪਾਸੇ ਵਾਹਿਗੁਰੂ ਦੇ ਕੌਤਕ ਵਰਤ ਰਹੇ ਹਨ, ਵਾਹਿਗੁਰੂ ਦੇ ਰੰਗ ਤਮਾਸ਼ੇ ਹੋ ਰਹੇ ਹਨ। ਜਦੋਂ ਹਰ ਪਾਸੇ ਸਾਨੂੰ ਵਾਹਿਗੁਰੂ ਦਿਸਣ ਲੱਗ ਪਿਆ, ਜਿਵੇਂ ਸਤਿਗੁਰੂ ਜੀ ਕਹਿੰਦੇ ਘਟ ਘਟ ਮੈਂ ਹਰਜੂ ਵਸੈ ਸੰਤਨ ਕਹਿਓ ਪੁਕਾਰ। ਜਦੋਂ ਇਹ ਅਵਸਥਾ ਤੇਰੀ ਬਣ ਗਈ ਸੰਤਾਂ ਮਹਾਂਪੁਰਖਾਂ ਵਾਲੀ ਵੀ ਹਰ ਪਾਸੇ ਹਰ ਜਰਰੇ ਜਰਰੇ ਵਿੱਚ ਤੈਨੂੰ ਵਾਹਿਗੁਰੂ ਦਿਸਣ ਲੱਗ ਪਿਆ, ਫਿਰ ਸਤਿਗੁਰੂ ਜੀ ਕਹਿੰਦੇ ਤੇਰੇ ਅੰਦਰ ਆਨੰਦ ਪੈਦਾ ਹੋ ਜਾਣਾ ਹੈ। ਆਨੰਦ ਸਦਾ ਉਲਾਸ। ਉਲਾਸ ਦਾ ਅਰਥ ਹੈ ਖੁਸ਼ੀ। ਹਮੇਸ਼ਾ ਤੇਰਾ ਮਨ ਚਾਓ ਵਿੱਚ ਰਹਿਣਾ ਹੈ, ਹਮੇਸ਼ਾ ਤੇਰਾ ਮਨ ਖੁਸ਼ੀਆਂ ਦੇ ਵਿੱਚ ਰਹਿਣਾ, ਜਦੋਂ ਹਰ ਪਾਸੇ ਤੈਨੂੰ ਵਾਹਿਗੁਰੂ ਦੇ ਕੌਤਕ ਦਿਸਣ ਲੱਗ ਪਏ। ਜੋ ਵੀ ਹੁੰਦਾ ਵਾਹਿਗੁਰੂ ਦੇ ਹੁਕਮ ਅੰਦਰ ਸੱਚ ਹੁੰਦਾ ਹੈ, ਉਹਦੇ ਹੁਕਮ ਅੰਦਰ ਹੀ ਹੁੰਦਾ ਹੈ। ਜੋ ਵਰਤ ਰਿਹਾ ਉਹਦਾ ਹੁਕਮ ਹੀ ਵਰਤ ਰਿਹਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜਦੋਂ ਇਹ ਮਨ ਨੂੰ ਸਾਡੇ ਨੂੰ ਸਮਝ ਆ ਗਈ ਨਾ ਵੀ ਸਾਡਾ ਤਾਂ ਜ਼ੋਰ ਹੀ ਕੁਝ ਨਹੀਂ, ਜੋ ਹੁੰਦਾ ਵਾਹਿਗੁਰੂ ਦਾ ਹੁਕਮ ਹੈ, ਜੋ ਹੋਣਾ ਉਹ ਹੋ ਕੇ ਰਹਿੰਦਾ, ਅਟਲ ਸਚਾਈ ਹੈ। ਤੇ ਸਤਿਗੁਰੂ ਜੀ ਕਹਿੰਦੇ ਫਿਰ ਤੇਰਾ ਮਨ ਖੁਸ਼ੀਆਂ ਵਿੱਚ ਰਹਿਣ ਲੱਗ ਪੈਣਾ, ਚਾਅ ਵਿੱਚ ਰਹਿਣ ਲੱਗ ਪੈਣਾ ਵੀ ਜੋ ਵੀ ਹੋ ਰਿਹਾ ਵਾਹਿਗੁਰੂ ਦੇ ਹੁਕਮ ਅੰਦਰ। ਜਿੰਨਾ ਚਿਰ ਅਸੀਂ ਆਪਣਾ ਆਪ ਮੂਹਰੇ ਰੱਖਦੇ ਹਾਂ ਵੀ ਆਹ ਨਹੀਂ ਸੀ ਹੋਣਾ ਚਾਹੀਦਾ, ਮੈਨੂੰ ਨਹੀਂ ਚੰਗਾ ਲੱਗਦਾ, ਆ ਮੇਰੀ ਮਰਜ਼ੀ ਤੋਂ ਉਲਟ ਹੋ ਗਿਆ, ਸਤਿਗੁਰੂ ਜੀ ਕਹਿੰਦੇ ਉਦੋਂ ਹੀ ਤੂੰ ਦੁਖੀ ਹੁੰਨਾ ਹੈ। ਜਦੋਂ ਤੈਨੂੰ ਵਾਹਿਗੁਰੂ ਤੇ ਭਰੋਸਾ ਆ ਗਿਆ ਤੇ ਹਰ ਪਾਸੇ ਤੂੰ ਉਹਦੇ ਕੌਤਕ ਦੇਖਣ ਲੱਗ ਪਿਆ, ਫਿਰ ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਨੇ ਤੈਨੂੰ ਆਨੰਦ ਬਖਸ਼ਣਾ, ਉਲਾਸ ਖੁਸ਼ੀਆਂ ਬਖਸ਼ਣੀਆਂ। ਅੱਗੇ ਉਚਾਰਨ ਕਰਦੇ ਹਨ, ਚਰਨ ਸਰਨ ਪੂਰਨ ਪਰਮੇਸ਼ਰ ਅੰਤਰਜਾਮੀ ਸਾਖਿਓ। ਅੰਤਰਜਾਮੀ ਦਾ ਅਰਥ ਹਰੇਕ ਦੇ ਦਿਲ ਦੀ ਜਾਣਨ ਵਾਲਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰੂ ਜੀ ਕਹਿੰਦੇ ਹਰੇਕ ਦੇ ਹਿਰਦੇ ਦੀ, ਹਰੇਕ ਦੇ ਦਿਲ ਦੀ ਜਾਣਨ ਵਾਲਾ ਵਾਹਿਗੁਰੂ। ਸਾਖਿਓ, ਚਰਨ ਸਰਣ ਪੂਰਨ ਪਰਮੇਸ਼ਰ ਅੰਤਰਜਾਮੀ ਸਾਖਿਓ। ਸਾਖਿਓ ਦਾ ਅਰਥ ਹੈ ਪ੍ਰਤੱਖ ਵੇਖ ਰਿਹਾ ਸਾਨੂੰ, ਉਹ ਜਿੱਥੇ ਵੀ ਅਸੀਂ ਜਾਂਦੇ ਹਾਂ ਸਾਨੂੰ ਤੱਕ ਰਿਹਾ ਹੈ, ਜੋ ਵੀ ਅਸੀਂ ਕਰਦੇ ਹਾਂ ਸਾਨੂੰ ਵੇਖ ਰਿਹਾ ਹੈ, ਸਦਾ ਸਾਨੂੰ ਦੇਖਦਾ, ਸਾਡੇ ਤੇ ਨਿਗਾਹ ਹੈ ਪਰਮੇਸ਼ਰ ਦੀ। ਇਹ ਨਾ ਸਮਝੀਏ ਕਿ ਵਾਹਿਗੁਰੂ ਸਾਨੂੰ ਦੇਖ ਨਹੀਂ ਰਿਹਾ, ਉਹ ਹਰ ਥਾਂ ਤੇ ਦੇਖਦਾ ਹੈ। ਦੁਨੀਆ ਤੋਂ ਪਰਦੇ ਪਾ ਲਏਗਾ, ਦੁਨੀਆ ਤੋਂ ਲੁਕੋ ਕਰ ਲਏਗਾ, ਵਾਹਿਗੁਰੂ ਤੋਂ ਲੁਕੋ ਨਹੀਂ ਹੋਣਾ। ਵਾਹਿਗੁਰੂ ਤਾਂ ਸਦਾ ਹੀ ਤੈਨੂੰ ਦੇਖਦਾ ਹੈ, ਸਦ ਸੁਣਦਾ ਸਦ ਦੇਖਦਾ। ਸਤਿਗੁਰੂ ਜੀ ਕਹਿੰਦੇ ਸਦਾ ਹੀ ਸੁਣਦਾ ਹੈ ਉਹ, ਸਦਾ ਹੀ ਦੇਖਦਾ ਹੈ। ਭਾਵਨਾ ਨੂੰ ਤੈਨੂੰ ਫਲ ਇਸ ਕਰਕੇ ਨਹੀਂ ਲੱਗਦਾ ਕਿਉਂਕਿ ਤੇਰੀ ਸ਼ਰਧਾ ਥੋੜੀ ਹੈ। ਸੁਣਦਾ ਤਾਂ ਉਹ ਸਭ ਦੀ ਹੈ, ਸੁਣ ਰਿਹਾ ਹੈ ਹੁਣ ਵੀ, ਦੇਖ ਰਿਹਾ ਹੈ, ਪਰ ਸਤਿਗੁਰੂ ਜੀ ਕਹਿੰਦੇ ਤੈਨੂੰ ਭਰੋਸਾ ਨਹੀਂ, ਉਹਦੇ ਤੇ ਵਿਸ਼ਵਾਸ ਨਹੀਂ, ਇਸੇ ਕਰਕੇ ਤੈਥੋਂ ਦੂਰ ਹੈ।
ਅੰਤਰਜਾਮੀ ਸਾਖਿਓ, ਪ੍ਰਤੱਖ ਹਰ ਵੇਲੇ ਦੇਖ ਰਿਹਾ ਉਹ ਤੈਨੂੰ। ਸਤਿਗੁਰੂ ਜੀ ਕਹਿੰਦੇ ਚਰਨ ਕਮਲ ਚਰਨ ਸਰਣ ਪੂਰਨ ਪਰਮੇਸ਼ਰ ਅੰਤਰਜਾਮੀ ਸਾਖਿਓ। ਜਿਨ੍ਹਾਂ ਉੱਤੇ ਵਾਹਿਗੁਰੂ ਨੇ ਕਿਰਪਾ ਕੀਤੀ ਉਹਨਾਂ ਨੂੰ ਫਿਰ ਹਰ ਪਾਸੇ ਹਰ ਘਟ ਵਿੱਚ ਵਾਹਿਗੁਰੂ ਨਜ਼ਰ ਆ ਜਾਂਦਾ ਹੈ। ਹਰ ਇੱਕ ਜੀ ਦੇ ਅੰਦਰ ਉਹਦੀ ਜੋਤ ਦਿਸਣ ਲੱਗ ਪੈਂਦੀ ਵੀ ਹਰ ਥਾਂ ਵਾਹਿਗੁਰੂ ਹੀ ਬੈਠਾ ਹੈ। ਕੀੜੀ ਤੋਂ ਲੈ ਕੇ ਹਾਥੀ ਤੱਕ ਸਭ ਦੇ ਅੰਦਰ ਵਾਹਿਗੁਰੂ ਪਰਮੇਸ਼ਰ ਹੀ ਬੈਠਾ ਹੈ। ਇਹ ਸਮਝ ਆ ਜਾਂਦੀ ਗੁਰਮੁਖਾਂ ਪਿਆਰਿਆਂ ਨੂੰ ਜਿਹੜੇ ਵਾਹਿਗੁਰੂ ਨਾਲ ਜੁੜੇ ਹੋਏ ਹਨ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੀ ਯਾਦ ਹੈ, ਜਿਨ੍ਹਾਂ ਦੇ ਅੰਦਰ ਗੁਰੂ ਦੇ ਸੋਹਣੇ ਚਰਨ ਵਸੇ ਹਨ। ਚਰਨ ਸਰਣ ਪੂਰਨ ਪਰਮੇਸ਼ਰ ਅੰਤਰਜਾਮੀ ਸਾਖਿਓ। ਅੱਗੇ ਸਤਿਗੁਰੂ ਪੰਚਮ ਪਾਤਸ਼ਾਹ ਅਖੀਰਲੀ ਪੰਕਤੀ ਵਿੱਚ ਕਹਿੰਦੇ ਹਨ, ਜਾਨ ਬੂਝ ਆਪਣਾ ਕੀਓ ਨਾਨਕ ਭਗਤਨ ਕਾ ਅੰਕੁਰ ਰਾਖਿਓ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਾਨ ਬੂਝ, ਜਾਣ ਕੇ ਪਰਮੇਸ਼ਰ ਨੇ ਬੂਝ ਸਮਝ ਕੇ। ਸਤਿਗੁਰੂ ਜੀ ਕਹਿੰਦੇ ਆ ਅੰਕੁਰ ਸ਼ਰਧਾ ਨੂੰ ਫਲ ਲਾਉਣਾ। ਅੰਕੁਰ ਦਾ ਵੈਸੇ ਅਰਥ ਹੈ ਵੀ ਜਦੋਂ ਅਸੀਂ ਬੀਜ ਬੀਜਦੇ ਹਾਂ ਅੰਕੁਰ ਹੁੰਦਾ ਹੈ, ਉੱਗਦਾ ਹੈ। ਜਦੋਂ ਫਸਲ ਬੀਜੀ ਕੋਈ, ਉਹ ਜਦੋਂ ਉੱਗੀ ਤੇ ਉਹਨੂੰ ਅਸੀਂ ਰਾਖੀ ਕਰਕੇ ਬਚਾ ਲਿਆ ਤੇ ਫਿਰ ਉਹ ਫਸਲ ਤਿਆਰ ਹੋ ਜਾਂਦੀ ਹੈ, ਉਹਨੂੰ ਫਲ ਲੱਗ ਜਾਂਦਾ ਹੈ। ਕੋਈ ਵੀ ਬੂਟਾ ਪੈਦਾ ਆਪਾਂ ਬੀਜਿਆ, ਉਹ ਪੈਦਾ ਹੋਇਆ, ਉਹਦੀ ਪਹਿਲਾਂ ਰਾਖੀ ਕਰਨੀ ਪੈਂਦੀ ਜਾਨਵਰਾਂ ਤੋਂ। ਮੰਨ ਲਓ ਕਿਸੇ ਨੇ ਅੱਜ ਕੋਈ ਫਲਦਾਰ ਪੇੜ ਦਰਖਤ ਵੀ ਬੀਜਿਆ ਹੈ, ਪਹਿਲਾਂ ਉਹਦੀ ਸਾਂਭ ਸੰਭਾਲ ਕਰਨੀ ਪਊਗੀ, ਪਹਿਲਾਂ ਉਹਦੀ ਰਾਖੀ ਕਰਨੀ ਪਊਗੀ, ਫਿਰ ਜਦੋਂ ਬਾਅਦ ਚੋਂ ਵ੍ਰਿਕਸ਼ ਬਣ ਗਿਆ, ਪੇੜ ਬਣ ਗਿਆ, ਫਿਰ ਉਹਦੀ ਸਾਂਭ ਸੰਭਾਲ ਕਰਨ ਦੀ ਕੋਈ ਲੋੜ ਨਹੀਂ, ਫਿਰ ਉਹ ਮਜ਼ਬੂਤ ਹੋ ਜਾਂਦਾ ਹੈ। ਇਸੇ ਤਰ੍ਹਾਂ ਵਾਹਿਗੁਰੂ ਜੀ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਦੋਂ ਤੂੰ ਉਹਦੇ ਤੇ ਭਰੋਸਾ ਰੱਖੇਂਗਾ, ਉਹਨੇ ਵੀ ਤੇਰਾ ਸਦਾ ਹੀ ਖਿਆਲ ਰੱਖਣਾ, ਉਹਨੇ ਤੇਰੀ ਸਦਾ ਰਾਖੀ ਕਰਨੀ ਹੈ। ਜਿਵੇਂ ਅਸੀਂ ਨਵੇਂ ਉੱਗਦੇ ਬੂਟੇ ਦੀ ਰਾਖੀ ਕਰਦੇ ਹਾਂ ਨਾ, ਤੇ ਸਤਿਗੁਰੂ ਜੀ ਕਹਿੰਦੇ ਉਹ ਮਾਲਕ ਆਪਣੇ ਭਗਤਾਂ ਪਿਆਰਿਆਂ ਦੀ ਇਸ ਤਰ੍ਹਾਂ ਰਾਖੀ ਕਰਦਾ ਹੈ। ਜਾਨ ਬੂਝ ਆਪਣਾ ਕੀਓ ਨਾਨਕ ਭਗਤਨ ਕਾ ਅੰਕੁਰ ਰਾਖਿਓ। ਉਹਨਾਂ ਦੀ ਲਾਜ ਰੱਖਣੀ, ਉਹਨਾਂ ਦਾ ਸਦਾ ਹੀ ਭਰੋਸਾ ਕਾਇਮ ਰੱਖਣਾ, ਉਹਨਾਂ ਦੀ ਸਦਾ ਅੰਗ ਸੰਗ ਰਹਿ ਕੇ ਰਾਖੀ ਕਰਨੀ, ਜਿਹੜੇ ਵਾਹਿਗੁਰੂ ਨੂੰ ਜਪਣ ਵਾਲੇ ਹਨ, ਭਰੋਸਾ ਰੱਖਣ ਵਾਲੇ। ਇਹ ਨਹੀਂ ਵੀ ਇੱਕ ਦੋ ਦਿਨ ਜਪਿਆ ਤੇ ਉਦੋਂ ਬਾਅਦ ਫੇਰ ਉਹੀ ਦੁਨੀਆ ਦੇ ਵਿੱਚ ਰੰਗ ਤਮਾਸ਼ਿਆਂ ਵਿੱਚ ਰੰਗੇ ਗਏ, ਵਾਹਿਗੁਰੂ ਭੁੱਲ ਗਿਆ। ਨਹੀਂ, ਸਦਾ ਸਾਡੇ ਅੰਦਰ ਪਰਮੇਸ਼ਰ ਦੀ ਯਾਦ ਰਵੇ, ਸਦਾ ਉਹਨੂੰ ਚੇਤੇ ਰੱਖੀਏ, ਫਿਰ ਵਾਹਿਗੁਰੂ ਜੀ ਵੀ ਸਾਡੀ ਆ ਕੇ ਲਾਜ ਰੱਖਦੇ ਆ, ਸਾਡਾ ਅੰਕੁਰ ਬਚਾਉਂਦੇ, ਸਾਡੀ ਇੱਜ਼ਤ ਬਚਾਉਂਦੇ ਆ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਵਾਹਿਗੁਰੂ ਫਿਰ ਕਿਰਪਾ ਕਰਕੇ ਸਾਡੀ ਇੱਜ਼ਤ ਪਤ ਬਚਾਉਂਦਾ ਹੈ। ਸਾਰੀਆਂ ਮਨ ਦੀਆਂ ਭਾਵਨਾਵਾਂ ਗੁਰੂ ਸਹਿਜੇ ਪੂਰੀਆਂ ਕਰ ਦਿੰਦਾ, ਜੋ ਵੀ ਸਾਡੀਆਂ ਮੰਗਾਂ ਹਨ।
ਜੋ ਵੀ ਸਾਡੀਆਂ ਭਾਵਨਾਵਾਂ ਹਨ, ਵਾਹਿਗੁਰੂ ਆਪ ਪੂਰੀਆਂ ਕਰਦਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਆਪਾਂ ਵਿਚਾਰ ਸ਼ੁਰੂ ਕੀਤੀ ਸੀ ਵੀ ਸਾਡੀਆਂ ਮਨ ਦੀਆਂ ਭਾਵਨਾਵਾਂ ਕਿਵੇਂ ਪੂਰੀਆਂ ਹੋਣ। ਸਤਿਗੁਰੂ ਜੀ ਕਹਿੰਦੇ ਅਕਾਲ ਪੁਰਖ ਪਰਮੇਸ਼ਰ ਨੂੰ ਚੇਤੇ ਰੱਖਿਆ ਕਰ, ਜੋ ਵੀ ਦਾਤ ਚਾਹੀਦੀ ਹੈ ਵਾਹਿਗੁਰੂ ਦੇ ਮੂਹਰੇ ਅਰਦਾਸ ਕਰਿਆ ਕਰ ਸ਼ਰਧਾ ਭਾਵਨਾ ਨਾਲ ਵੀ ਮੇਰਾ ਵਾਹਿਗੁਰੂ ਸਮਰੱਥ ਹੈ, ਸਭ ਦਾਤਾਂ ਦੇਣ ਵਾਲਾ ਹੈ, ਸਭ ਖਜ਼ਾਨਿਆਂ ਦਾ ਮਾਲਕ ਹੈ। ਉਹਦੇ ਮੂਹਰੇ ਹੱਥ ਜੋੜ ਕੇ ਸ਼ਰਧਾ ਭਾਵਨਾ ਨਾਲ ਅਰਦਾਸ ਕਰਿਆ ਕਰ। ਸਤਿਗੁਰੂ ਜੀ ਕਹਿੰਦੇ ਇਹ ਨਹੀਂ ਹੋ ਸਕਦਾ ਵੀ ਤੇਰੀ ਅਰਦਾਸ ਪੂਰੀ ਨਾ ਹੋਵੇ, ਵਾਹਿਗੁਰੂ ਸਭ ਦਾਤਾਂ ਦਾ ਮਾਲਕ ਹੈ। ਗੱਲ ਹੈ ਤੇ ਤੇਰੀ ਭਾਵਨਾ ਦੀ ਹੈ, ਲੋੜ ਹੈ ਤੇ ਤੇਰੀ ਸ਼ਰਧਾ ਦੀ ਹੈ। ਦਾਤੈ ਦਾਤ ਰਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਰੇ ਮਨੋਰਥ ਵਾਹਿਗੁਰੂ ਤੋਂ ਹੀ ਪੂਰੇ ਹੁੰਦੇ ਹਨ। ਉਹਦੇ ਚਰਨਾਂ ਦਾ ਹੀ ਸਹਾਰਾ ਲੈ, ਉਹਦੇ ਮੂਹਰੇ ਅਰਦਾਸ ਕਰ, ਵਾਹਿਗੁਰੂ ਨੇ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰ ਦੇਣੀਆਂ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ। ਸਤਿਗੁਰੂ ਜੀ ਕਿਰਪਾ ਕਰਨ, Gurbani ਦਾ ਇੱਕ ਇੱਕ ਅੱਖਰ ਸਾਡੇ ਹਿਰਦੇ ਵਿੱਚ ਵਸ ਜਾਵੇ ਤਾਂ ਕਿ ਸਾਡਾ ਵੀ ਜੀਵਨ ਨਿਹਾਲ ਹੋ ਜਾਵੇ। ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਣੀ, ਆਸੀਸ ਦੇਣੀ। ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।